ਇੱਧਰ ਨੂੰ ਆਈਓ,
ਫੜੋ। ਹਾਂ, ਚਲੋ।
ਇੱਥੇ ਖੜ ਜਾਓ।
ਆਓ ਮੇਰਾ ਵੀਰ।
ਬਾਈ ਜੀ, ਇੱਥੇ ਹੀ ਖੜ ਜਾਓ ਜੀ, ਹਜੇ ਇੱਥੇ ਹੀ ਖੜ ਜਾਓ ਲੈ ਕੇ। ਬਾਈ, ਸਾਰਿਆਂ ਨੂੰ ਵੰਡਦੇ, ਇੱਥੇ ਹੀ ਖੜ ਜਾਓ। ਉਹ ਵੀ ਆਉਂਦੇ ਆ ਹਜੇ ਬਾਈ, ਕੋਈ ਨਾ, ਵਾਧੂ ਆ, ਸਾਰਿਆਂ ਨੂੰ ਇੱਕ ਇੱਕ ਫੜਾ ਦਿਓ।
ਲੰਘ ਜਾ ਪੁੱਤ, ਲੰਘ ਜਾ, ਲੰਘ ਜਾ, ਸ਼ਾਬਾਸ਼।
ਜਿੱਥੇ ਕਿ ਗੱਲ ਕਰਾਂ, ਸੀਐਮ ਸਾਹਿਬ ਸਰਦਾਰ ਭਗਤ ਸਿੰਘ ਜੀ ਮਾਨ ਜੀ ਵੱਲੋਂ ਬਹੁਤ ਵੱਡੇ ਉਪਰਾਲੇ ਕੀਤੇ ਜਾਂਦੇ ਆ, ਜਿੱਥੇ ਕਿ ਜਿਹੜੀਆਂ ਸੰਗਤਾਂ ਕੇ ਅਨੰਦਪੁਰ ਸਾਹਿਬ, ਅੰਮ੍ਰਿਤਸਰ ਤੇ ਵੱਖ-ਵੱਖ ਪਿੰਡਾਂ ਤੋਂ ਜਾਂ ਵੱਖ-ਵੱਖ ਸ਼ਹਿਰਾਂ ਤੋਂ ਜਿਹੜੀਆਂ ਕਿ ਸੰਗਤਾਂ ਜਿਹੜੀਆਂ ਬੱਸ ਦੇ ਵਿੱਚ ਰਵਾਨਾ ਹੋ ਕੇ ਗੁਰੂ ਘਰ ਦੇ ਦਰਸ਼ਨਾਂ ਵਾਸਤੇ ਪਹੁੰਚ ਰਹੀਆਂ ਹੈ। ਜਿੱਥੇ ਕਿ ਮਾਨ ਸਰਕਾਰ ਵੱਲੋਂ ਸੰਗਤਾਂ ਵਾਸਤੇ ਉਪਰਾਲਾ ਕੀਤਾ ਗਿਆ, ਉੱਥੇ ਕਿ ਗੱਲ ਕਰੀਏ ਕਿ ਜਿਹੜਾ ਕਿ ਸਾਡੇ ਵੀਰ ਨੂੰ ਜਾਂ ਸਾਡੇ ਭੈਣ ਨੂੰ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੋਵੇ, ਜਿਵੇਂ ਕਿ ਕਹਿ ਲਓ ਕੰਬਲ ਜਾਂ ਆਵਲ ਜਾਂ ਜਿੰਨੀਆਂ ਵੀ ਵਸਤੂਆਂ ਦੀ ਲੋੜ ਪੈਂਦੀ ਆ, ਉਹ ਤਕਰੀਬਨ ਬੈਗ ਦੇ ਵਿੱਚ ਇਕੱਤਰ ਹਨ। ਤੇ ਅਸੀਂ ਮਾਨ ਸਰਕਾਰ, ਸੀਐਮ ਸਾਹਿਬ ਸਰਦਾਰ ਭਗਤ ਸਿੰਘ ਜੀ ਮਾਨ ਜੀ ਦਾ ਧੰਨਵਾਦ ਕਰਦੇ ਹਾਂ ਤੇ ਉਸ ਤੋਂ ਬਾਅਦ ਧੰਨਵਾਦ ਕਰਦੇ ਹਾਂ ਸਾਡੇ ਬਹੁਤ ਹੀ ਮਾਣਯੋਗ ਡਾਕਟਰ ਅਮਨਦੀਪ ਕੌਰ ਅਰੋੜਾ ਜੀ ਐਮਐਲਏ ਸਾਹਿਬ, ਜਿਨ੍ਹਾਂ ਦੀ ਰਹਿਨੁਮਾਈ ਹੇਠ, ਜਿਨ੍ਹਾਂ ਦੀ ਅਗਵਾਈ ਦੇ ਹੇਠ ਇਹ ਜਿਹੜੇ ਉਪਰਾਲੇ ਹੋ ਰਹੇ ਆ। ਅੱਜ ਇੱਥੇ ਸਾਡੇ ਜਿਹੜੇ ਮਾਨਯੋਗ ਐਮਐਲਏ ਸਾਹਿਬ ਆ, ਕੋਈ ਜ਼ਰੂਰੀ ਰੁਝੇਵਿਆਂ ਕਰਕੇ ਕਹਿ ਲਓ ਵੀ ਅੱਜ ਇੱਥੇ ਪਹੁੰਚ ਨਹੀਂ ਸਕੇ। ਜਿਹੜੀ ਕਿ ਹੁਣ ਅਸੀਂ ਬੱਸ ਰਵਾਨਾ ਕਰਨ ਲੱਗੇ ਆ, ਇਹ ਅੰਮ੍ਰਿਤਸਰ ਤੇ ਅਨੰਦਪੁਰ ਸਾਹਿਬ ਦੇ ਵਿੱਚ ਦਰਸ਼ਨਾਂ ਨੂੰ ਜਾਊਗੀ। ਤੇ ਅਸੀਂ ਭਰਾਵਾਂ ਦਾ, ਸਾਡੀਆਂ ਭੈਣਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਕਿ ਇਹ ਦਰਸ਼ਨਾਂ ਦਾ ਲਾਭ ਉਠਾ ਰਹੇ ਆ। ਤੇ ਜਿੱਥੇ ਕਿ ਮਾਨ ਸਰਕਾਰ ਦੀ ਗੱਲ ਕਰੀਏ, ਉੱਥੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਹੜੇ ਕਿ ਵੱਖ-ਵੱਖ ਉਪਰਾਲੇ ਕੀਤੇ ਜਾਂਦੇ ਹਨ। ਬਹੁਤ ਧੰਨਵਾਦ ਕਰਦੇ ਹਾਂ ਸਮੁੱਚੀ ਸੰਗਤ ਦਾ, ਜਿਹੜਾ ਕਿ ਇਸ ਯਾਤਰਾ ਦਾ ਲਾਹਾ ਲੈ ਰਹੇ ਹਨ। ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ।
ਸੁਖਜੀਤ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਬੁੱਕਣ ਵਾਲਾ।
ਅੱਜ ਤੁਸੀਂ ਬੱਸ 'ਚ ਬੈਠੇ ਹੋ, ਕਿਉਂ ਬੈਠੇ ਹੋ, ਕਿੱਥੇ ਜਾ ਰਹੀ ਹੈ?
ਹਾਂਜੀ, ਇਹ ਅਸੀਂ ਜਿਹੜਾ ਮਤਲਬ ਟੈਕਸ ਅਸੀਂ ਲੰਮੇ ਸਮੇਂ ਤੋਂ ਭਰ ਰਹੇ ਹਾਂ। 36 ਰੁਪਏ ਟੈਕਸ ਇੱਕ ਆਦਮੀ ਹਰ ਰੋਜ਼ ਦਾ ਭਰਦਾ। ਉਸ ਟੈਕਸ ਦੇ ਵਿੱਚੋਂ ਸਾਡੀ ਸਰਕਾਰ ਹੈ ਜਿਹੜੀ, ਪਿਛਲੀਆਂ ਸਰਕਾਰਾਂ ਨੇ ਸਾਨੂੰ ਨਹੀਂ ਸਹੂਲਤਾਂ ਦਿੱਤੀਆਂ, ਇਸ ਸਰਕਾਰ ਨੇ ਉਸ ਟੈਕਸ ਦੇ ਵਿੱਚੋਂ ਸਾਨੂੰ ਇਹ ਜਿਹੜੀ ਤੀਰਥ ਯਾਤਰਾ ਹੈ ਜਿਹੜੀ ਇਹ ਹੁਣ ਆਰੰਭੀ ਗਈ ਆ, ਉਹਦੇ ਸਬੰਧ ਦੇ ਵਿੱਚ ਸਾਡੇ ਨਗਰ ਚੋਂ ਵੀ ਬੱਸ ਚੱਲੀ ਆ। ਪੰਜਾਬ ਸਰਕਾਰ ਵੱਲੋਂ ਇਹ ਵਧੀਆ ਉਪਰਾਲਾ ਹੈ ਅਤੇ ਉਸ ਜਿਹੜਾ ਉਪਰਾਲਾ ਕੀਤਾ ਇਹ ਪੰਜਾਬ ਸਰਕਾਰ ਨੇ, ਸਾਡੇ ਟੈਕਸ ਨੂੰ ਸਹੀ ਰੂਪ ਦੇ ਵਿੱਚ ਇਹਨੂੰ ਲੋਕਾਂ ਦਾ ਪੈਸਾ ਅਤੇ ਲੋਕਾਂ 'ਤੇ ਖਰਚਣ ਦੀ ਜਿਹੜੀ ਵਿਧੀ ਹੈ, ਇਹ ਸਾਨੂੰ ਵਧੀਆ ਲੱਗੀ ਹੈ। ਅਤੇ ਸਾਡਾ ਜਿਹੜਾ ਇਹ ਤੀਰਥ ਯਾਤਰਾ ਦਾ ਪ੍ਰੋਗਰਾਮ ਹੈ, ਇਹ ਸਾਡਾ ਅਨੰਦਪੁਰ ਸਾਹਿਬ ਤੋਂ ਇੱਕ ਰਾਤ ਅਸੀਂ ਉੱਥੇ ਰਹਿ ਕੇ ਉਸ ਤੋਂ ਬਾਅਦ ਦਰਬਾਰ ਸਾਹਿਬ ਜਾਂਦਾ ਅਤੇ ਅਸੀਂ ਧੰਨਵਾਦ ਕਰਦੇ ਹਾਂ। ਮਤਲਬ ਚੰਗੇ ਕੰਮ ਦੀ ਚੰਗੀ ਸ਼ਲਾਘਾ ਕੀਤੀ ਜਾਂਦੀ ਹੈ।
ਇਹ ਪਹਿਲਾਂ ਬੱਸਾਂ ਨਹੀਂ ਚੱਲਦੀਆਂ ਸੀ ਕਿ ਹੁਣ?
ਨਹੀਂ ਜੀ, ਬਿਲਕੁਲ ਨਹੀਂ, ਅਸੀਂ ਪਹਿਲਾਂ ਨਹੀਂ ਕਦੇ ਸਫ਼ਰ ਕੀਤਾ, ਹੁਣ ਸਾਨੂੰ ਇਹ ਮੌਕਾ ਮਿਲਿਆ।
ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਠੀਕ ਹੈ, ਬਹੁਤ ਵਧੀਆ। ਵਿੱਚੋਂ ਜਿਹੜੀਆਂ ਮਤਲਬ ਵਧੀਆ ਨੂੰ ਵਧੀਆ ਹੀ ਕਵਾਂਗੇ ਅਤੇ ਜਿਹੜਾ ਮਤਲਬ ਇਹ ਉਪਰਾਲਾ ਠੀਕ ਹੈ। ਬਾਕੀ ਇਸ ਤਰ੍ਹਾਂ ਹੀ ਵੀ ਹੋਰ ਵੀ ਉਪਰਾਲੇ, ਜਿਵੇਂ ਕਿ ਬੱਚਿਆਂ ਨੂੰ ਨੌਕਰੀਆਂ ਦੇਣੀਆਂ ਅਤੇ ਇਸ ਤਰ੍ਹਾਂ ਦੇ ਹੋਰ ਉਪਰਾਲੇ, ਪੰਜਾਬ ਜਿਹੜੀ ਸਰਕਾਰ ਹੈ ਇਹ ਨਸ਼ੇ ਵੱਲ ਵੀ ਧਿਆਨ ਦੇਵੇ। ਇਸ ਤਰ੍ਹਾਂ ਕਰਕੇ ਮਤਲਬ ਆਹ ਜਿਵੇਂ ਹੁਣ ਇਹ ਕੰਮ ਵਧੀਆ ਏ ਯਾਤਰਾ ਵਾਲਾ, ਤਾਂ ਫਿਰ ਜੇ ਸਰਕਾਰ ਹੋਰ ਵਧੀਆ ਕੰਮ ਕਰਦੀ ਆ, ਉਹਨੂੰ ਵੀ ਅਸੀਂ ਵਧੀਆ ਕਵਾਂਗੇ।
ਯਾਤਰਾ ਤੁਰੀ ਗਈ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਦੀ ਮਾਨ ਜੀ ਦੀ ਅਗਵਾਈ ਹੇਠ ਤੀਰਥ ਯਾਤਰਾ ਸ਼ੁਰੂ ਕੀਤੀ ਹੈ, ਉਹਦੀ ਅੱਜ ਦੂਸਰੀ ਬੱਸ ਮਾਨਯੋਗ ਐਮਐਲਏ ਡਾਕਟਰ ਅਮਨਦੀਪ ਕੌਰ ਅਰੋੜਾ ਜੀ ਦੀ ਸਿਹਤ ਨਾ ਠੀਕ ਹੋਣ ਕਾਰਨ ਕਰਕੇ ਸਾਡੀ ਮੇਅਰ ਸਾਹਿਬ ਦੀ ਬਲਜੀਤ ਸਿੰਘ ਚਾਨੀ ਤੇ ਦਾਸ ਦੀ ਡਿਊਟੀ ਲਾਈ ਗਈ ਸੀ ਬੱਸ ਤੋਰਨ ਵਾਸਤੇ। ਅੱਜ ਜਿਹੜੀ ਬੱਸ ਹੈ ਬੁੱਕਣ ਵਾਲਾ ਪਿੰਡ ਤੋਂ ਅਨੰਦਪੁਰ ਸਾਹਿਬ ਤੇ ਦਰਬਾਰ ਸਾਹਿਬ ਵਾਸਤੇ ਚੱਲੀ ਗਈ ਹੈ। ਸੋ ਇਹ ਬਹੁਤ ਵੱਡਾ ਉਪਰਾਲਾ ਮਾਨ ਸਰਕਾਰ ਦਾ ਕਿ ਜਿਹੜੇ ਬਜ਼ੁਰਗ ਤੀਰਥ ਯਾਤਰਾ ਤੇ ਜਾਣਾ ਚਾਹੁੰਦੇ ਆ, ਉਹਨਾਂ ਲਈ ਹਰ ਧਾਰਮਿਕ ਸਥਾਨ ਵਾਸਤੇ ਵੱਖੋ ਵੱਖ ਥਾਵਾਂ ਤੋਂ ਬੱਸਾਂ ਤੇ ਟ੍ਰੇਨਾਂ ਰਾਹੀਂ ਤੀਰਥ ਯਾਤਰਾ ਸ਼ੁਰੂ ਕੀਤੀ ਜਾ ਰਹੀ ਹੈ।
ਜਿਵੇਂ ਬੱਸ ਦੇ ਵਿੱਚ ਯਾਤਰਾ ਗਏ ਆ, ਉਹਨਾਂ ਦਾ ਰਹਿਣ ਦਾ, ਖਾਣ ਦਾ ਤੇ ਰਸਤੇ ਦਾ ਪ੍ਰਬੰਧ ਵੀ ਸਰਕਾਰ ਵੱਲੋਂ ਹੀ ਕੀਤਾ ਗਿਆ ਹੈ?
ਸਾਰਾ ਕੁਝ ਸਰਕਾਰ ਵੱਲੋਂ ਕੀਤਾ ਗਿਆ ਹੈਗਾ ਤੇ ਜੋ ਰਹਿਣ ਦਾ ਪ੍ਰਬੰਧ ਹੈ ਦਰਬਾਰ ਸਾਹਿਬ ਵਿਖੇ ਹੀ ਹੈ, ਅਨੰਦਪੁਰ ਸਾਹਿਬ ਉੱਥੇ ਵੀ ਪ੍ਰਬੰਧ ਕੀਤੇ ਗਏ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਸਾਡੇ ਜਰੀਏ?
ਬੇਨਤੀ ਇਹ ਹੈ ਕਿ ਤੁਹਾਡੇ ਜ਼ਰੀਏ ਕਿ ਜਿਹੜੇ ਵੀ ਤੀਰਥ ਯਾਤਰਾ ਤੇ ਜਾਣਾ ਹੈ ਹਲਕਾ ਮੋਗਾ ਦੇ ਵਿੱਚੋਂ, ਉਹ ਡਾਕਟਰ ਅਮਨਦੀਪ ਕੌਰ ਅਰੋੜਾ ਹਲਕਾ ਵਿਧਾਇਕ ਮੋਗਾ ਦੇ ਦਫ਼ਤਰ ਵਿਖੇ ਸੰਪਰਕ ਕਰਨ ਔਰ ਜਿੱਥੇ ਵੀ ਉਹ ਤੀਰਥ ਸਥਾਨ ਤੇ ਜਾਣਾ ਚਾਹੁੰਦੇ ਆ ਉੱਥੋਂ ਦਾ ਅਸੀਂ ਪ੍ਰਬੰਧ ਕਰਕੇ ਦੇਵਾਂਗੇ।
ਹਾਂਜੀ ਮੇਅਰ ਸਾਹਿਬ, ਅੱਜ ਦਿਓ ਜਾਣਕਾਰੀ, ਅੱਜ ਇੱਕ ਬੱਸ ਚੱਲ ਰਹੀ ਹੈ ਫ੍ਰੀ ਸੇਵਾ ਲਈ ਕੀ ਕਹਿਣਾ ਚਾਹੋਗੇ?
ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਸੀਐਮ ਸਾਹਿਬ ਤੇ ਮਾਨਯੋਗ ਐਮਐਲਏ ਸਾਹਿਬ, ਜਿਨ੍ਹਾਂ ਦੀ ਅਗਵਾਈ ਦੇ ਹੇਠ ਜਿਹੜੇ ਕਿਸੇ ਸੰਗਤਾਂ ਲਾਭ ਉਠਾ ਰਹੀਆਂ ਹਨ ਕਿ ਧਾਰਮਿਕ ਸਥਾਨਾਂ ਦੀਆਂ ਯਾਤਰਾ ਕਰ ਰਹੇ ਹਨ। ਜਿੱਥੇ ਕਿ ਗੱਲ ਕਰਾਂ ਮੈਂ ਸਾਡੇ ਵੀਰਾਂ ਦੀ, ਸਾਡੀ ਭੈਣਾਂ ਦੀ, ਸਾਡੇ ਬੱਚਿਆਂ ਦੀ, ਜਿਹੜਾ ਕਿ ਇਹ ਸੰਗਤ ਜਿਹੜੀ ਅੱਜ ਮਾਨਯੋਗ ਐਮਐਲਏ ਸਾਹਿਬ ਦੇ ਜਿਹੜੇ ਰਿਹਾਇਸ਼ ਤੇ ਅਸੀਂ ਖੜ੍ਹੇ ਹਾਂ ਕਿ ਕਿਉਂਕਿ ਜ਼ਰੂਰੀ ਰੁਝੇਵਿਆਂ ਦੇ ਕਾਰਨ ਮਾਨਯੋਗ ਐਮਐਲਏ ਸਾਹਿਬ ਸ਼ਾਮਲ ਨਹੀਂ ਹੋ ਸਕੇ, ਉਹਨਾਂ ਦੀ ਅਗਵਾਈ ਦੇ ਹੇਠ ਜਿਹੜੀ ਕਿ ਇਹ ਬੱਸ ਯਾਤਰਾ ਅੰਮ੍ਰਿਤਸਰ ਅਨੰਦਪੁਰ ਸਾਹਿਬ ਨੂੰ ਰਵਾਨਾ ਕਰਨ ਲੱਗੇ ਹਾਂ। ਬਹੁਤ ਧੰਨਵਾਦ ਆ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਜਿਨ੍ਹਾਂ ਦੀ ਯੋਗ ਅਗਵਾਈ ਦੇ ਹੇਠ ਜਿਹੜੀ ਕਿ ਮੈਂ ਸੰਗਤਾਂ ਦੀ ਗੱਲ ਕਰ ਬੈਗਾਂ ਦੇ ਵਿੱਚ ਤਕਰੀਬਨ ਚਾਦਰ ਜਾਂ ਕੋਈ ਕੰਬਲ ਜਾਂ ਬਰੱਸ਼, ਸ਼ੀਸ਼ਾ, ਪੇਸਟ ਵਗੈਰਾ ਜੋ ਵੀ ਮਤਲਬ ਕਿ ਸਮੱਗਰੀ ਸਾਡੇ ਵੀਰ ਨੂੰ ਜਾਂ ਭੈਣ ਨੂੰ ਲੋੜ ਹੋਊਗੀ ਉਹ ਬੈਗ ਦੇ ਵਿੱਚ ਇਕੱਤਰ ਆ, ਕਿਉਂਕਿ ਇਹ ਉਪਰਾਲਾ ਬਹੁਤ ਵਧੀਆ ਤੇ ਸ਼ਲਾਘਾਯੋਗ ਕਦਮ ਆ ਜਿਹੜਾ ਕਿ ਮਾਨ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੇ ਯੋਗ ਅਗਵਾਈ ਦੇ ਹੇਠ ਮਾਨਯੋਗ ਐਮਐਲਏ ਸਾਹਿਬ ਦੀ ਤੇ ਜਿਹੜੇ ਕਿ ਉਪਰਾਲੇ ਕੀਤੇ ਜਾ ਰਹੇ ਹਨ।
ਕਿੰਨੀ ਬੱਸ ਯਾਤਰਾ ਜਾ ਰਹੀ ਜੀ ਮੋਗੇ ਤੋਂ?
ਇਹ ਦੂਸਰੀ ਬੱਸ ਯਾਤਰਾ ਜਿਹੜੀ ਜਾ ਰਹੀ ਆ ਜੀ ਅੰਮ੍ਰਿਤਸਰ ਤੇ ਅਨੰਦਪੁਰ ਸਾਹਿਬ।